वाहिगुरु के नाम पे कुल मालो ज़र भी दूं, खलकत के फायदे को लुटा अपना घर भी दूं। गर्दन पति की दे चुकी हूं, अपना सर भी दूं, खुशनुदी अकाल को लख्ते जिगर भी दूं। करार कर ले अपनी खता का तू अगर अभी, हम बख्श देंगे शौक से सब मालो ज़र अभी। ਮਾਤਾ ਜੀ ਕਹਿਣ ਲੱਗੇ ਗੰਗੂ ਨੂੰ ਕਿ ਮੈਂ ਤੇ ਪ੍ਰਮਾਤਮਾ ਦੇ ਨਾਮ ਤੇ ਸਾਰਾ ਮਾਲ ਧਨ ਲੁਟਾ ਸਕਦੀ ਹਾਂ। ਖਲਕਤ ਦੇ ਫਾਇਦੇ ਵਾਸਤੇ ਮੈਂ ਆਪਣਾ ਪਰਿਵਾਰ ਸਭ ਕੁਝ ਛੱਡ ਦਿੱਤਾ, ਸਭ ਕੁਝ ਵਾਰ ਦਿੱਤਾ। गर्दन पति की दे चुकी हूं, ਪਹਿਲਾਂ ਆਪਣੇ ਪਤੀ ਦਾ ਸੀਸ ਦੇ ਚੁੱਕੀ ਹਾਂ, ਆਪਣਾ ਸਿਰ ਦੇਣ ਲਈ ਵੀ ਤਿਆਰ ਆ। ਜੇ ਤੂੰ ਹੁਣੇ ਮਾਫੀ ਮੰਗ ਲਵੇਂ, ਜਿਹੜੀ ਤੂੰ ਭੁੱਲ ਕੀਤੀ ਆ, ਗਲਤੀ ਕੀਤੀ ਹੈ, हम बख्श देंगे, ਤੈਨੂੰ ਮਾਫ ਕਰ ਦਿਆਂਗੇ, शौक से।